ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਅਜਿਹੀ ਦੁਕਾਨ ਲੈ ਕੇ ਆਏ ਆ GURUHARSAHAI ਦੀ, ਉਹ ਦੁਕਾਨ ਲੱਭ ਲਈ ਆ ਜਿਸ ਦੁਕਾਨ ਤੇ ਬੱਚਿਆਂ ਦੇ ਕੱਪੜੇ ਮਿਲਦੇ ਆ, ਸਾਰੇ ਬੱਚਿਆਂ ਦੇ ਕੱਪੜੇ ਮਿਲਦੇ ਆ। ਸਭ ਤੋਂ ਵੱਡੀ ਗੱਲ, ਸਾਰੇ ਕੱਪੜੇ ਬ੍ਰਾਂਡਡ ਨੇ, ਵੱਖ-ਵੱਖ ਕੰਪਨੀਆਂ ਦੇ ਬ੍ਰਾਂਡਡ ਕੱਪੜੇ। ਅਜਿਹਾ ਸ਼ੋਰੂਮ ਲੱਭਿਆ GURUHARSAHAI ਦੇ ਵਿੱਚ ਜਿੱਥੇ ਸਾਰੇ ਕੱਪੜੇ ਤੁਹਾਨੂੰ ਇੱਕ ਛੱਤ ਹੇਠ ਮਿਲਣੇ ਨੇ। ਸਭ ਤੋਂ ਵੱਡੀ ਗੱਲ ਇਹ ਕਹਿ ਰਿਹਾ, ਇਹਨਾਂ ਕੱਪੜਿਆਂ ਤੇ ਰੱਖੜੀ ਬੰਪਰ ਚਲਾਤਾ ਇਹਨਾਂ ਨੇ, ਰੱਖੜੀ ਦੀ ਲੈਸ ਜਿਹੜੀ ਆ ਉਹ ਲਗਾ ਦਿੱਤੀ। ਕਿੰਨੇ ਪਰਸੈਂਟ ਲੈਸ ਲਾਈ ਆ? ਮਹਾਂਵੀਰ ਵਰੀ ਹੋ ਗਏ ਆ। ਮਹਾਂਵੀਰ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਸਤਪਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਠਾਕ?
ਮੈਂ ਕਹਿਦਾ ਵੀ ਦੁਕਾਨ ਉਹ ਜਿਹੜੀ ਲੋਕਾਂ ਨੂੰ ਲੱਭੀ ਨਹੀਂ ਸੀ ਤੇ ਜੰਡ ਵਾਲੀ ਗਲੀ, ਪਹਿਲਾਂ ਤਾਂ ਐਡਰੈਸ ਦੱਸਿਓ।
ਆਪਣੀ ਦੁਕਾਨ ਦਾ ਨਾਮ ਹੈਗਾ ਜੀ MM KIDES, ਜੰਡ ਵਾਲੀ ਗਲੀ, ਨੀਅਰ ਮੋਂਗਾ ਬ੍ਰਾਈਡਲ।
ਮੋਂਗਾ ਬ੍ਰਾਈਡਲ ਵਾਲੇ ਦੇ ਨੇੜੇ ਆ।
ਹਾਂਜੀ।
ਦੂਜੀ ਗੱਲ ਇਹ ਆ, ਕਿਸੇ ਤੇ ਕਹਿ ਰਹੇ ਸੀ ਰੱਖੜੀ ਬੰਪਰ ਦੇਤਾ, ਰੱਖੜੀ ਧਮਾਕਾ ਕਰਤਾ, ਉਹ ਵੀ ਬ੍ਰਾਂਡਡ ਕੱਪੜਿਆਂ ਤੇ, ਜਿਹੜਾ ਬ੍ਰਾਂਡ ਪਿਆ ਤੁਹਾਡੇ ਕੋਲ।
ਬਹੁਤ ਵਧੀਆ ਜੀ, ਆਪਾਂ ਰੱਖੜੀ ਦਾ ਧਮਾਕਾ ਦੇ ਰਹੇ ਹਾਂ। 10 ਨਹੀਂ, 20 ਨਹੀਂ, 50% ਲੈਸ ਦੇ ਰਹੇ ਹਾਂ ਹਰ ਇੱਕ ਆਰਟੀਕਲ ਤੇ। ਆਪਣੀ ਦੁਕਾਨ ਦੇ ਵਿੱਚ ਜੋ ਵੀ ਚੀਜ਼ ਪਈ ਹੈਗੀ, ਗਰਮੀ ਸਰਦੀ ਦਾ ਜੋ ਵੀ ਸਟਾਕ ਹੋਊਗਾ, ਤੁਹਾਨੂੰ 50% ਆਫਰ ਤੇ ਮਿਲੂਗਾ ਔਰ ਪ੍ਰੀਮੀਅਮ ਕੁਆਲਿਟੀ ਹੋਵੇਗੀ, ਬੈਸਟ ਤੋਂ ਬੈਸਟ ਕੁਆਲਿਟੀ ਹੋਵੇਗੀ। ਤੁਸੀਂ ਇੱਕ ਵਾਰ ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗੂਗਾ ਵੀ ਕੱਪੜਾ ਵਾਕਈ ਆਪਾਂ ਸ਼ਹਿਰ ਵਿੱਚ ਬ੍ਰਾਂਡਡ ਲੈ ਕੇ ਆਏ ਹਾਂ।
ਬਿਲਕੁਲ ਜੀ, ਕੱਪੜਾ ਵੀ ਦਿਖਾ ਦਿੰਦੇ ਆ ਤੁਹਾਨੂੰ, ਬ੍ਰਾਂਡਡ ਕੱਪੜਾ ਤੇ 50% ਲੈਸ। ਲੋਕ ਪੁਰਾਣੇ ਕੱਪੜੇ ਤੇ ਲੈਸ ਲਾਉਂਦੇ ਨੇ, ਗਰਮੀ ਦਾ ਸੀਜ਼ਨ ਚੱਲ ਰਿਹਾ, ਗਰਮੀ ਦਾ ਸੀਜ਼ਨ ਤੇ ਲੈਸ।
ਭਾਜੀ ਤੁਸੀਂ ਇੱਕ ਵਾਰੀ ਆਓਗੇ, ਤੁਸੀਂ ਭੁੱਲ ਜਾਓਗੇ ਸਾਰੀਆਂ ਚੀਜ਼ਾਂ ਨੂੰ, ਤੁਸੀਂ ਸ਼ੋਰੂਮ ਜਾਣਾ ਭੁੱਲ ਜਾਓਗੇ। ਤੁਹਾਨੂੰ ਐਵੇਂ ਦੀ ਵੈਰਾਈਟੀ ਦਿਆਂਗੇ ਆਪਾਂ, ਟੌਪ ਤੋਂ ਕੁਆਲਿਟੀ ਹੈਗੀ, ਪ੍ਰੀਮੀਅਮ ਕੁਆਲਿਟੀ ਦੇਵਾਂਗੇ ਤੁਹਾਨੂੰ, ਬੈਸਟ ਕੁਆਲਿਟੀ, ਗਰਮੀ ਦਾ ਲਓ ਜਾਂ ਸਰਦੀ ਦਾ ਲਓ, ਔਰ ਹੋਲਸੇਲ ਰੇਟ ਮਿਲੂਗਾ ਤੁਹਾਨੂੰ, 50% ਲੈਸ ਤੇ ਚੀਜ਼ ਮਿਲੇਗੀ। ਕੁਝ ਵੀ ਲਓਗੇ ਤੁਸੀਂ, ਹਰ ਚੀਜ਼ ਤੇ ਤੁਹਾਨੂੰ 50 ਲੈਸ ਮਿਲੇਗੀ।
ਬ੍ਰਾਂਡ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਕੰਪਨੀਆਂ ਦਾ ਬ੍ਰਾਂਡ ਆਪਣੇ ਕੋਲ ਪਿਆ?
ਆਪਣੇ ਕੋਲ ਭਾਜੀ ਸਾਰੇ ਹੀ ਨਾਮੀ ਬ੍ਰਾਂਡ ਨੇ। ਤੁਸੀਂ ਕਿਸੇ ਵੀ ਤਰ੍ਹਾਂ ਟੋਮੀ ਲੈ ਲਓ, ਐਡੀਡਾਸ, ਨਾਈਕੀ, ਹਰ ਬ੍ਰਾਂਡ ਦਾ ਜਿਹੜਾ ਆਪਾਂ ਪ੍ਰੀਮੀਅਮ ਕੁਆਲਿਟੀ ਹੁੰਦੀ, ਜਿਹਨੂੰ ਆਪਾਂ ਫਸਟ ਕਾਪੀ ਬੋਲਦੇ ਹਾਂ, ਵੀ ਇਸ ਤੋਂ ਉੱਪਰ ਸਿੱਧਾ ਤੁਹਾਨੂੰ ਸ਼ੋਰੂਮ ਵਾਲੀ ਚੀਜ਼ ਮਿਲੇਗੀ, ਨਾ ਕਿ ਕੋਈ ਸੈਕਿੰਡ ਕਾਪੀ, ਕੋਈ ਥਰਡ ਕਾਪੀ, ਵੀ ਜੋ ਪ੍ਰੀਮੀਅਮ ਵਿੱਚ ਆਉਂਦਾ ਸਭ ਤੋਂ ਬੈਸਟ ਆਪਾਂ ਲੈ ਕੇ ਆਏ ਹਾਂ।
ਬਿਲਕੁਲ ਜੀ, ਬ੍ਰਾਂਡਡ ਤੇ ਲੈਸ, ਬ੍ਰਾਂਡ ਕੱਪੜੇ ਤੇ ਲੈਸ ਤੇ ਕੱਪੜੇ ਵੀ ਦਿਖਾ ਦਿੰਦੇ ਹੈਗੇ। ਲੈ ਮਹਾਂਵੀਰ ਦਿਖਾ ਦੇ ਫਿਰ ਇੱਕ ਇੱਕ ਚੀਜ਼ ਤੇ ਨਾਲ ਬੋਲ ਕੇ ਵੀ ਦੱਸ ਦੇ ਵੀ ਇਹ ਕੀ ਹੈ।
ਜ਼ਰੂਰ ਜੀ ਜ਼ਰੂਰ। ਲਓ ਭਾਜੀ, ਇਹ ਕਿਡਸ ਦੇ ਵਿੱਚ ਇਹ ਵੈਰਾਈਟੀ ਹੈਗੀ ਆ, ਜੀਨ ਹੈਗੀ ਆ ਜੀ। ਇਹਨੂੰ ਚੈੱਕ ਕਰੋ ਵੀਰੇ, ਬੈਨਟਨ ਦਾ ਪੀਸ ਹੈਗਾ, ਫਸਟ ਕਾਪੀ ਆਰਟੀਕਲ। ਇਹਨੂੰ ਇੱਕ ਨਹੀਂ, ਦੋ ਨਹੀਂ, 3 ਸਾਲ ਵੀ ਹੰਢਾ ਲਓਗੇ, ਇਹਦੇ ਵਿੱਚ ਕੋਈ ਕੰਪਲੇਂਟ ਨਹੀਂ ਹੈਗੀ ਗੀ, ਨਾ ਕਲਰ ਜਾਊਗਾ ਨਾ ਬੋਰ ਆਏਗੀ। ਅਗਰ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਆਵੇ, ਆਪਾਂ ਬੈਠੇ, ਜਦੋਂ ਮਰਜ਼ੀ ਪੀਸ ਵਾਪਸ ਦੇ ਕੇ ਨਵਾਂ ਲੈ ਜਾਓ। ਇਸ ਤੋਂ ਉੱਪਰ ਆਪਾਂ ਗਾਰੰਟੀ ਨਹੀਂ ਦੇ ਸਕਦੇ ਗੇ। ਸਾਰੇ ਹੀ ਬ੍ਰਾਂਡ ਮਿਲਣਗੇ। ਆ TR ਦਾ ਪੀਸ ਹੈਗਾ ਜੀ, ਅਲੱਗ-ਅਲੱਗ ਕੰਪਨੀਆਂ ਹੈਗੀਆਂ ਨੇ। US polo ਦਾ ਚੈੱਕ ਕਰੋ ਜੀ, ਕਾਰਗੋ ਦੇ ਵਿੱਚ ਜੀਨ ਬਣੀ ਹੋਈ ਆ। ਸਾਰੇ ਹੀ ਆਰਟੀਕਲ ਟੌਪ ਤੋਂ ਟੌਪ ਨੇ, ਫਸਟ ਕਾਪੀ ਆਰਟੀਕਲ ਨੇ। ਤੁਸੀਂ ਕੱਲਾ ਕੱਲਾ ਪੀਸ ਅਲੱਗ-ਅਲੱਗ ਆ। ਸੀਕੇ ਦਾ ਪੀਸ ਆ ਗਿਆ, ਦੇਖੋ ਤੁਸੀਂ ਚੈੱਕ ਕਰੋ।
ਇਦਾਂ ਹੀ ਤੁਹਾਨੂੰ ਸ਼ਰਟਾਂ ਮਿਲਣਗੀਆਂ, ਕੁਝ ਵੀ ਜੀਨ, ਸ਼ਰਟ, ਟੀ-ਸ਼ਰਟ, ਕੋਈ ਵੀ ਆਰਟੀਕਲ ਲਓ, ਤੁਹਾਨੂੰ ਹਰ ਚੀਜ਼ ਦੇ ਵਿੱਚ ਕੁਆਲਿਟੀ ਮਿਲੇਗੀ। Tommy Hilfiger first copy T-shirt ਆ ਬੱਚਿਆਂ ਦੀ। ਬॉयਜ਼ ਦੇ ਨਾਲ ਤੁਹਾਨੂੰ ਗਰਲ ਵਿੱਚ ਵੀ ਸੇਮ ਵੈਰਾਈਟੀ ਮਿਲੇਗੀ। 0 ਸਾਈਜ਼ ਤੋਂ ਲੈ ਕੇ 15 ਸਾਲ ਤੱਕ ਬੱਚੇ ਦੀ ਵੈਰਾਈਟੀ ਮਿਲੇਗੀ। ਚਾਹੇ ਤੁਸੀਂ ਗਰਲ ਵਿੱਚ ਲਓ, ਬॉयਜ਼ 'ਚ ਲਓ, ਹਰ ਤਰ੍ਹਾਂ ਦਾ ਆਰਟੀਕਲ ਆ। ਨਵੇਂ ਬੱਚੇ, ਨਿਊ ਬੋਰਨ ਬੱਚੇ ਦੀ ਸਾਰੀ ਅਸੈਸਰੀ ਮਿਲੇਗੀ। ਡਰਾਈ ਸ਼ੀਟ ਬੱਚੇ ਦੀ, ਬਿਬ ਵਗੈਰਾ, ਕੰਬਲੀ, ਕੁਝ ਵੀ ਲੈਣੀ, ਸੌਕਸ, ਹਰ ਚੀਜ਼ ਤੁਹਾਨੂੰ ਅਵੇਲੇਬਲ ਮਿਲੇਗੀ ਆਪਣੇ ਸਟੋਰ ਤੋਂ। ਇੱਕ ਵਾਰ ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਦੇਖਿਆ ਪਤਾ ਲੱਗੂਗਾ ਵੀ ਤੁਹਾਨੂੰ ਜੋ ਵੀ ਚੀਜ਼ ਗੁਰੂ ਸਾਹਿਬ 'ਚ ਨਹੀਂ ਮਿਲਦੀ ਕਿਡਸ ਵਿੱਚ, ਆਪਾਂ ਓਨਲੀ ਕਿਡਸ ਕਾਊਂਟਰ ਕੀਤਾ, ਨਾ ਕਿ ਆਪਾਂ ਫੈਮਿਲੀ ਕਾਊਂਟਰ ਕੀਤਾ। ਆਪਾਂ ਤੁਹਾਨੂੰ ਸਾਰੀ ਵੈਰਾਈਟੀ ਦਿਆਂਗੇ ਕੱਲੀ ਕਿਡਸ ਵਿੱਚ।
ਬਿਲਕੁਲ ਜੀ, ਕਿਡਸ ਦੇ ਵਿੱਚ ਵੱਡਾ ਨਾਮ ਹੈ ਇਸ ਦੁਕਾਨ ਦਾ, ਇਸ ਸ਼ੋਰੂਮ ਦਾ। ਮਹਾਂਵੀਰ ਹੋਰਾਂ ਦੇ ਸ਼ੋਰੂਮ ਹੈ, ਜੰਡਵਾਲਾ ਗਲੀ ਦੇ ਵਿੱਚ ਮੌਜੂਦ ਹੈਗੇ ਆ। ਇੱਕ ਚੀਜ਼ ਹੋਰ ਦਿਖਾ ਦਿੰਦੇ ਆ, 0 ਤੋਂ ਲੈ ਕੇ 14 ਸਾਲ ਦੇ ਬੱਚਿਆਂ ਤੱਕ ਇਹ ਕੱਪੜਾ ਹੈ, ਚਾਹੇ ਉਹ ਲੜਕੀਆਂ ਨੇ ਚਾਹੇ ਲੜਕੇ ਨੇ, ਹਰ ਵੈਰਾਈਟੀ।
ਹਾਂਜੀ ਹਾਂਜੀ ਭਾਜੀ,
ਵੱਡੀ ਗੱਲ, 50% ਨਵੇਂ ਕੱਪੜੇ ਦੇ ਲੈਸ ਦੇਣੀ ਵੱਡੀ ਗੱਲ ਹੈ।
ਜਰੂਰ ਜੀ ਜਰੂਰ। ਆਪਾਂ ਹੋਲਸੇਲ ਰੇਟ ਦੇ ਰਹੇ ਹਾਂ। ਇਹ ਆਪਾਂ ਰੱਖੜੀ ਦਾ ਬੰਪਰ ਲਾਇਆ ਹੋਇਆ। ਆਈ ਰੇਟ ਤੁਹਾਨੂੰ ਚੀਜ਼ ਮਿਲੇਗੀ, 50% ਲੈਸ ਮਿਲੂਗੀ। ਕੋਈ ਵੀ ਆਰਟੀਕਲ ਲਾਓਗੇ, ਤੁਹਾਨੂੰ ਇਹ ਵੈਰਾਈਟੀ, ਤੁਹਾਨੂੰ ਇਹ ਕੁਆਲਿਟੀ ਔਰ ਇਹ ਰੇਟ ਕਿਤੋਂ ਵੀ ਨਹੀਂ ਮਿਲਣਾ। ਜਿੱਥੇ ਮਰਜ਼ੀ ਟਰਾਈ ਕਰ ਲਓ। ਜੋ ਅਸੀਂ ਆਫਰ ਲਾਤੀ ਆ, ਅੱਜ ਤੱਕ ਕਿਸੇ ਨੇ ਲਾਈ ਨਹੀਂ।
ਬਿਲਕੁਲ ਜੀ, ਵੱਡੀ ਆਫਰ ਛੱਡ ਦਿੱਤੀ ਗਈ ਹੈ ਗੁਰੂ ਹਰਸਹਾਏ ਦੇ ਇਸ ਸ਼ੋਰੂਮ ਤੇ, ਜੰਡਵਾਲਾ ਗਲੀ ਦੇ ਵਿੱਚ ਮੋਂਗਾ ਬ੍ਰਾਈਡਲ ਦੇ ਨਾਂ ਨਾਲ ਹੈ।
ਹਾਂਜੀ ਹਾਂਜੀ MM KIDS fashion, ਜੰਡ ਵਾਲੀ ਗਲੀ, near Monga bridal.
ਨਾਮ ਕੀ ਦੱਸਿਆ ਸੀ? Near Monga bridal MM kids ਦੇ ਨਾਂ ਤੇ ਸ਼ੋਰੂਮ ਹੈਗਾ। ਇਸ ਸ਼ੋਰੂਮ ਤੇ ਪਹੁੰਚ ਕੇ, ਜੇਕਰ ਤੁਸੀਂ ਲਕੋਚੀ ਦੇ ਸ਼ੋਰੂਮ ਤੇ ਆਏ ਹੋ ਤਾਂ ਉਹਦੇ ਬਿਲਕੁਲ ਆਪੋਜ਼ਿਟ ਇਹ ਸ਼ੋਰੂਮ ਹੈ ਤੇ GURUHARSAHAI ਦਾ ਉਹ ਸ਼ੋਰੂਮ ਅਸੀਂ ਲੱਭ ਕੇ ਲੈ ਆਂਦਾ। ਇਸ ਤੋਂ ਸਸਤੇ ਕੱਪੜੇ ਤੁਹਾਡੇ ਬੱਚਿਆਂ ਨੂੰ, ਇਸ ਤੋਂ ਬ੍ਰਾਂਡਡ ਕੱਪੜੇ ਤੁਹਾਡੇ ਬੱਚਿਆਂ ਨੂੰ GURUHARSAHAI ਦੀ ਕਿਸੇ ਸ਼ਾਪ ਤੇ ਨਹੀਂ ਮਿਲਣੇ, ਕਿਉਂਕਿ GURUHARSAHAI ਦੀ ਇਹ ਸ਼ਾਪ ਤੇ 50% ਲੈਸ ਲੱਗ ਚੁੱਕੀ ਹੈ। ਇਹ ਨਹੀਂ ਹੈ ਪੁਰਾਣਾ ਕੱਪੜਾ, ਨਵੇਂ ਕੱਪੜੇ ਦੇ, ਗਰਮੀ ਦਾ ਸੀਜ਼ਨ, ਗਰਮੀ ਦੇ ਕੱਪੜੇ ਤੇ ਲੈਸ।
ਸਾਰਾ ਸਟਾਕ
ਆਹ ਦੇਖ ਲਓ, ਸਾਰਾ ਸਮਾਨ ਜਿਹੜਾ ਇਹਨਾਂ ਨੇ ਲੁਟਾ ਦੇਣਾ। ਤੇ ਸਟਾਰਟਿੰਗ ਜਿਹੜੀ ਹੈ ਅੱਜ ਤੋਂ ਹੀ ਕਰ ਰਹੇ ਹਾਂ।
ਅੱਜ ਤੋਂ ਹੀ ਭਾਜੀ, ਅੱਜ ਤੋਂ ਹੀ ਸਟਾਰਟ ਆ ਜੀ। ਔਰ ਇਹ ਆਫਰ ਸਿਰਫ ਗਰਮੀ ਦੇ ਸਟਾਕ ਤੇ ਨਹੀਂ ਗੀ, ਸਰਦੀ ਦੇ ਸਟਾਕ ਤੇ ਵੀ ਸੇਮ ਆਫਰ ਦੇਵਾਂਗੇ। ਤੁਹਾਨੂੰ ਕੋਈ ਵੀ ਚੀਜ਼ ਸਰਦੀ ਦੀ ਚਾਹੀਦੀ ਆ, ਸਾਰਾ ਨਿਊ ਸਟਾਕ ਆ ਗਿਆ ਆ। ਸਰ ਦਿਖਾਓ, ਜਿੰਨੇ ਪੋਲੀਥੀਨ ਭਰੇ ਪਏ ਨੇ, ਇਹ ਸਾਰਾ ਸਰਦੀ ਦਾ ਵੀ ਸਟਾਕ ਵਿੱਚ ਆ ਗਿਆ। ਵੀ ਇਹ ਸਿਰਫ ਤੁਹਾਡੇ ਵਾਸਤੇ ਵੈਰਾਈਟੀ ਲੈ ਕੇ ਆਏ ਆ। ਤੁਹਾਨੂੰ ਸਰਦੀ ਦਾ ਚਾਹੀਦਾ, ਗਰਮੀ ਦਾ ਚਾਹੀਦਾ, ਹਰ ਚੀਜ਼ ਮਿਲੇਗੀ ਔਰ ਪ੍ਰੋਪਰ ਫੁੱਲ ਲੈਸ ਤੇ ਮਿਲੇਗੀ।
ਬਿਲਕੁਲ ਜੀ, ਫੁੱਲ ਲੈਸ ਲੈਣਾ ਹੈ ਤਾਂ ਹੁਣ ਦੁਕਾਨ ਅਸੀਂ ਦੱਸ ਦਿੱਤੀ ਹੈ। ਮੋਬਾਈਲ ਨੰਬਰ ਮਹਾਂਵੀਰ ਬੋਲਦੇ ਇੱਕ ਵਾਰ ਆਪਣਾ।
ਮੋਬਾਈਲ ਨੰਬਰ ਵੀਰੇ 9988809199।
ਨੰਬਰ ਵੀ ਦੱਸ ਦਿੱਤਾ ਹੈਗਾ। ਤੇ ਹੁਣ ਆਣਾ ਕਿੱਥੇ ਹੈ? MM KIDS ਵਾਲਿਆਂ ਦੇ ਜੰਡਵਾਲਾ ਗਲੀ, ਨੀਅਰ ਮੋਂਗਾ ਬ੍ਰਾਈਡਲ, ਮੋਂਗਾ ਬ੍ਰਾਈਡਲ ਤੇ ਲਕੋਚੀ ਦੇ ਸ਼ੋਰੂਮ ਦੇ ਬਿਲਕੁਲ ਸਾਹਮਣੇ ਤੇ ਮਹਾਂਵੀਰ ਜੀ ਹੋਰੀ ਮਿਲ ਜਾਣਗੇ ਤੁਹਾਨੂੰ ਇੱਥੇ। ਤੇ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਬ੍ਰਾਂਡਡ ਕੱਪੜੇ ਲੈਣੇ ਆ ਤੇ ਲੈਸ ਤੇ ਲੈਣੇ ਆ, ਇਦੋਂ ਸਸਤਾ ਨਹੀਂ ਮਿਲ ਸਕਦਾ। ਇਹ ਦੁਕਾਨ ਅਸੀਂ ਲੱਭ ਕੇ ਲਿਆਏ ਆ ਤੁਹਾਡੇ ਲਈ। ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, GURUHARSAHAI।